ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਅੱਜ ਫੇਰ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਆਂ, ਜਿਹਦੇ ਵਿੱਚ ਬਹੁਤ ਹੀ ਵਧੀਆ ਧਮਾਕੇਦਾਰ ਆਈਟਮਾਂ ਲੈ ਕੇ ਆਏ ਬਾਈ ਤੁਹਾਡੇ ਵਾਸਤੇ। ਗਰਮੀ ਦੇ ਤੋਹਫੇ ਆ ਬਾਈ ਜੀ, ਕਾਟਨ ਹੋ ਗਈ, ਮਸਲੀਨ ਹੋ ਗਈ, ਸ਼ਿਮਰ ਹੋ ਗਈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ, ਬੇਨਤੀ ਹੈ ਤੁਹਾਡੇ ਮੂਹਰੇ, ਤਾਂ ਕਿ ਤੁਹਾਨੂੰ ਸਾਰੀ ਚੀਜ਼ ਦਾ ਪਤਾ ਲੱਗ ਸਕੇ ਵੀ ਕੀ ਕੁਆਲਿਟੀ ਹੈ, ਕੀ ਰੇਟ ਹੈ। ਬਾਈ ਜੀ, ਆਪਣਾ ਰੇਟ ਬਹੁਤ ਜੈਨੂਅਨ ਹੁੰਦਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਹਾਂ, ਰੇਟ ਬਹੁਤ ਵਾਜਬ ਰੱਖਦੇ ਹਾਂ ਬਾਈ ਜੀ। ਨਵੇਂ ਮੇਰੇ ਵੀਰ ਭਰਾਵਾਂ ਨੂੰ ਮੈਂ ਲੋਕੇਸ਼ਨ ਦੱਸ ਦਿਆਂ ਆਪਣੀ। ਜਿਹੜੀ ਆਪਣੀ ਲੋਕੇਸ਼ਨ ਹੈ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ। ਇਹ ਪਿੰਡ ਬਾਈ ਜੀ ਮੌੜ ਮੰਡੀ ਦੇ ਕੋਲੇ ਰਹਿ ਗਿਆ ਪਿੰਡ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਆ ਬਾਈ ਜੀ। ਆਹ ਦੇਖੋ, ਆਹ ਬੋਰਡ ਆ ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਇੱਕ ਸ਼ੋਰੂਮ ਹੈ, ਜਿੱਥੇ ਬਾਈ ਜੀ ਬਹੁਤ ਹੀ ਵਧੀਆ ਵਾਜਬ ਰੇਟ ਲਾਉਂਦੇ ਆਪਾਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਬਾਈ ਜੀ। ਆਓ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਬਾਈ ਜੀ ਟਾਈ ਐਂਡ ਡਾਈ ਦੇ ਬਾਈ ਜੀ ਸੂਟ ਆਏ ਆ, ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਹੈ ਬਾਈ ਜੀ, ਠੰਡੇ ਠੰਡੇ ਬਰਫ਼ ਵਰਗੇ ਸੂਟ ਆ ਬਾਈ ਜੀ, ਟਾਈ ਐਂਡ ਡਾਈ। ਆਹ ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ। ਦੇਖੋ, ਇਹ ਆ ਗਈ ਕਮੀਜ਼ ਬਾਈ ਜੀ। ਆਹ ਦੇਖੋ ਬਾਈ ਜੀ, ਬਹੁਤ ਵਧੀਆ ਕੁਆਲਿਟੀ ਹੈ ਬਾਈ ਜੀ, ਪੋਲਾ ਕੱਪੜਾ ਜਮਾਂ ਬਾਈ, ਰੂੰ ਵਰਗਾ ਕੱਪੜਾ ਹੈ, ਘਰੇ ਪਾਉਣ ਵਾਸਤੇ ਬਹੁਤ ਹੀ ਵਧੀਆ ਵਾਜਬ ਰੇਟ ਤੇ, ਤੇ ਕੱਪੜਾ ਬਾਈ ਜੀ ਕੁਆਲਿਟੀ ਬਹੁਤ ਵਧੀਆ ਹੈ। ਨਾਲ ਬਾਈ ਜੀ ਦੁਪੱਟਾ ਗਾ, ਦੁਪੱਟਾ ਵੀ ਬਾਈ ਜੀ ਪੋਲਾ ਵਧੀਆ, ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਨਾਲ। ਦੇਖੋ ਬਾਈ ਜੀ, 2 ਮੀਟਰ ਦਾ ਦੁਪੱਟਾ ਬਾਈ ਜੀ, 2.25 ਮੀਟਰ ਦਾ ਦੁਪੱਟਾ। ਵਿੱਚ ਹੀ ਬਾਈ ਜੀ ਮੈਚਿੰਗ ਹੈ ਰੰਗ ਦੇ, ਬਹੁਤ ਹੀ ਸੋਹਣੇ ਰੰਗ ਹੈ। ਟਾਈ ਐਂਡ ਡਾਈ ਦੇ ਸੂਟ ਹੈ ਬਾਈ ਜੀ, ਬਹੁਤ ਹੀ ਵਧੀਆ ਭਾਅ 'ਚ, ਕੁਆਲਿਟੀ ਇੱਕ ਨੰਬਰ ਬਾਈ ਜੀ, ਪੋਲਾ ਕੱਪੜਾ ਵਧੀਆ, ਘਰੇ ਪਾਉਣ ਵਾਸਤੇ ਬਾਈ ਜੀ ਬਹੁਤ ਹੀ ਸੋਹਣਾ ਤੇ ਇੱਕ ਨੰਬਰ ਕੱਪੜਾ ਬਾਈ ਜੀ। ਇਹਦੇ ਵਿੱਚ ਰੰਗ ਦੇਖੋ ਬਾਈ ਜੀ, ਕਿੰਨੇ ਸੋਹਣੇ ਰੰਗ ਦਿੱਤੇ ਹੋਏ ਐ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਵਧੀਆ ਭਾਅ 'ਚ ਬਾਈ ਜੀ। ਇਹ ਆਹ ਕੁਆਲਿਟੀ ਦੇਖੋ ਬਾਈ ਜੀ, ਕਿੰਨੀ ਸੋਹਣੀ ਹੈ। ਇਹਨੂੰ ਬਾਈ ਜੀ ਟਾਈ ਐਂਡ ਡਾਈ ਕਹਿੰਦੇ ਨੇ ਆਪਾਂ। ਇਹ ਕੱਪੜਾ ਬਹੁਤ ਹੀ ਪੋਲਾ ਬਾਈ ਜੀ, ਪਿਓਰ ਕਾਟਨ ਦਾ, ਕੈਮਰਿਕ ਦਾ ਕੱਪੜਾ ਹੈ ਬਾਈ ਜੀ, ਪੋਲਾ। ਇਹ ਆਹ ਦੇਖੋ ਬਾਈ ਜੀ, ਦੇਖੋ ਬਾਈ ਜੀ, ਪੂਰੀ ਗੌਰ ਨਾਲ ਵੀਡੀਓ ਦੇਖਿਆ ਕਰੋ, ਗੌਰ ਨਾਲ ਸੁਣਿਆ ਕਰੋ ਵੀਡੀਓ, ਗੌਰ ਨਾਲ ਦੇਖਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਚੀਜ਼ ਦਾ ਬਾਈ ਜੀ ਪਤਾ ਲੱਗ ਸਕੇ ਵੀ ਇਹਦੀ ਕੁਆਲਿਟੀ ਕੀ ਹੈ, ਇਹਦਾ ਰੇਟ ਕੀ ਹੈ। ਬਹੁਤ ਹੀ ਸੋਹਣਾ ਕੁਆਲਿਟੀ ਹੈ ਬਾਈ ਜੀ। ਦੇਖੋ, ਇਹ ਆਹ ਲੈ ਬਾਈ ਜੀ, ਆਹ ਦੁਪੱਟਾ ਬਾਈ ਜੀ, ਪੂਰਾ ਵਧੀਆ 2.25 ਮੀਟਰ ਦਾ ਦੁਪੱਟਾ ਬਾਈ ਜੀ, ਪੋਲਾ ਰੂੰ ਵਰਗਾ ਵਧੀਆ ਬਾਈ ਜੀ, ਕੈਮਰਿਕ ਪਿਓਰ ਕਾਟਨ ਹੈ ਬਾਈ ਜੀ।
ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਡਿਜ਼ਾਈਨ ਇਹਦੇ ਵਿੱਚ ਬਾਈ ਜੀ ਆਪਣੇ ਕੋਲ 10 ਹੁੰਦੇ ਆ। ਸਮਾਨ ਜਿੰਨਾ ਮਰਜ਼ੀ ਲੈ ਲਓ ਬਾਈ ਜੀ, ਆਪਣੇ ਕੋਲ ਬਹੁਤ ਪਿਆ ਹੈ, ਪਰ ਡਿਜ਼ਾਈਨ 10 ਹੀ ਹੈ ਬਾਈ ਜੀ ਇੱਕ ਬੋਰੇ ਦੇ ਵਿੱਚ। ਕੁਆਲਿਟੀ ਬਹੁਤ ਵਧੀਆ ਹੈ ਬਾਈ ਜੀ। ਇਹ ਟਾਈ ਐਂਡ ਡਾਈ ਜਿਹੜਾ ਕੋਈ ਪੰਜ ਸੂਟ ਇਕੱਠੇ ਲੈ ਜੂ ਬਾਈ ਜੀ, 290 ਰੁਪਏ ਦਾ ਰੇਟ ਆ ਬਾਈ ਜੀ ਕੁੱਲ। ਦੁਪੱਟੇ ਦਾ ਭਾਅ ਹੀ ਹੈ ਬਾਈ ਜੀ, ਇਕੱਲੇ ਦੁਪੱਟਾ ਨਹੀਂ ਆਉਂਦਾ 290 ਰੁਪਏ ਦਾ। ਆਪਾਂ ਛੂਟ ਦੇਵਾਂਗੇ ਬਾਈ ਜੀ, ਵਿੱਚੇ ਦੁਪੱਟਾ, ਬਾਟਮ, ਕਮੀਜ਼, ਸਾਰਾ ਸੂਟ ਦਾ ਰੇਟ ਕੁੱਲ 290 ਰੁਪਏ ਬਾਈ ਜੀ। ਪੰਜ ਸੂਟਾਂ ਵਾਲੇ ਨੂੰ ਬਾਈ ਜੀ, ਪੰਜ ਸੂਟ ਖਰੀਦਣ ਵਾਲੇ ਨੂੰ 290 ਰੁਪਏ ਲਾਵਾਂਗੇ ਬਾਈ ਜੀ। ਬਹੁਤ ਹੀ ਵਧੀਆ ਟਾਈ ਐਂਡ ਡਾਈ the suit ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦੇ। ਆਜੋ ਬਾਈ ਜੀ, ਗਾਹਾਂ ਤੁਹਾਨੂੰ ਦਿਖਾਉਣੇ ਆਪਾਂ ਕਾਟਨ ਦਾ ਮਾਲ ਬਾਈ ਜੀ। ਆਹ ਦੇਖੋ, ਚੈੱਕ ਕਰ ਲਓ ਬਾਈ ਜੀ, ਮਾਡਲ ਵਾਲੇ ਡਿਜ਼ਾਈਨ ਹੈ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਆਹ ਦੇਖੋ, ਜਿਹਦੇ ਵਿੱਚ ਬਾਈ ਜੀ ਆਹ ਡਿਜ਼ਾਈਨ ਹੈ, ਬੋਝ ਕੇ ਦਿਖਾ ਦੇ ਵਧੀਆ ਸ਼ੌਂਕ ਨਾਲ। ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ ਬਾਈ ਜੀ। ਕੁਆਲਿਟੀ ਇੱਕ ਨੰਬਰ ਹੈ, ਕਾਟਨ ਦਾ ਮਾਲ ਹੈ, ਵਧੀਆ ਪਿਓਰ, ਨਾਲ ਦੁਪੱਟਾ ਹੈ ਬਾਈ ਜੀ ਕਾਟਨ ਦਾ, ਜਿਹਦੇ ਵਿੱਚ ਬਾਈ ਜੀ ਦੇਖੋ ਬਹੁਤ ਹੀ ਵਧੀਆ ਕੁਆਲਿਟੀ ਹੈ। ਆਹ ਦੇਖੋ ਬਾਈ ਜੀ, ਬੈਗਾਂ ਦੇ ਬੈਗ ਪਿਆ ਬਾਈ ਮਾਲ ਤੇ ਕੁਆਲਿਟੀ ਬਾਈ ਜੀ ਬਹੁਤ ਹੀ ਸੋਹਣੀ ਕੁਆਲਿਟੀ ਹੈ। ਦੇਖੋ, ਚੈੱਕ ਕਰੋ ਬਾਈ ਜੀ, ਦੇਖੋ, ਦੇਖੋ ਬਾਈ ਜੀ, ਕਿੰਨੀ ਸੋਹਣਾ ਕੱਪੜਾ ਬਾਈ ਜੀ, ਕਿੰਨਾ ਸੋਹਣਾ ਵਧੀਆ ਉੱਤੇ ਪ੍ਰਿੰਟ ਹੈ ਵਧੀਆ ਬਾਈ, ਗਲਮੇ ਤੇ ਪੱਟੀ ਲੱਗੀ ਹੋਈ ਹੈ। ਤੇ ਜਿਹੜੀ ਬਾਈ ਬਾਜੂ ਤੇ ਆਹ ਜਿਹੜਾ ਬਾਜੂ ਆ ਬਾਈ ਜੀ, ਇਹ ਵੀ ਪ੍ਰਿੰਟ ਤੇ ਵਧੀਆ ਡਿਜ਼ਾਈਨ ਦਿੱਤਾ ਹੋਇਆ ਬਾਂਹ ਤੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਤੇ ਬਾਈ ਜੀ ਇਹਦੀ ਲੈਂਥ ਜਿੰਨੀ ਹੁੰਦੀ ਹੈ ਬਾਈ ਜੀ, ਪੂਰੀ ਲੈਂਥ ਹੈ ਜਮਾ, ਇਹ ਨਹੀਂ ਹੈ ਵੀ ਲੈਂਥ ਘਟ ਜੂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਲੈਂਥ ਦੀ ਵੀ। ਜਿੰਨੀ ਅਗਲੇ ਨੇ 46, 47 ਜਿੰਨੀ ਵੀ ਬਣਾਉਣੀ ਹੈ ਬਾਈ ਜੀ, ਓਨੀ ਲੈਂਥ ਬਣਾ ਸਕਦਾ ਹੈ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਇਹ। ਆਹ ਬਾਈ ਜੀ ਬਾਟਮ ਦਾ ਕੱਪੜਾ 2.5 ਮੀਟਰ ਦਾ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ। ਇਹ ਕਈ ਵਾਰੀ ਹੁੰਦਾ ਬਾਈ ਜੀ, ਬਾਟਮ ਦੇ ਕੱਪੜੇ ਤੇ ਨਰਮ ਕੱਪੜਾ ਲਾ ਆਉਂਦੇ ਆ ਬਾਈ ਜੀ, ਉਹ ਕੱਪੜਾ ਨਹੀਂ ਹੈਗਾ। ਦੇਖੋ ਬਾਈ ਜੀ ਕੱਪੜਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਪਿਓਰ ਕਾਟਨ। ਤੇ ਨਾਲ ਬਾਈ ਜੀ ਦੁਪੱਟਾ ਇਹਦੇ ਦੇਖੋ, ਬਹੁਤ ਸੋਹਣਾ ਫੁੱਲ ਦੁਪੱਟਾ ਹੈ, 2.5 ਮੀਟਰ ਦਾ ਦੁਪੱਟਾ ਬਾਈ ਜੀ। ਦੇਖੋ, ਚੈੱਕ ਕਰੋ, ਚੈੱਕ ਕਰੋ ਬਾਈ ਜੀ। ਵੀਡੀਓ ਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਸਾਰੀ ਚੀਜ਼ ਦਾ ਪਤਾ ਲੱਗ ਸਕੇ, ਪਤਾ ਲੱਗ ਕਿਉਂਕਿ ਕੁਆਲਿਟੀ ਦਾ ਪਤਾ ਲੱਗ ਜੇ, ਰੇਟ ਦਾ ਪਤਾ ਲੱਗ ਜੇ। ਬਾਈ ਜੀ ਪਿਓਰ ਵਧੀਆ ਇੱਕ ਨੰਬਰ ਕਾਟਨ ਹੈ, ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ ਜੀ। ਇਹਦੀ ਲੈਂਥ ਵੀ ਬਾਈ ਜੀ ਬਹੁਤ ਵਧੀਆ ਫੁੱਲ ਹੈ ਲੈਂਥ ਜਮਾ। ਇਹਦੇ ਵਿੱਚ ਡਿਜ਼ਾਈਨ ਬਾਈ ਜੀ ਦੇਖੋ, ਆਹ ਡਿਜ਼ਾਈਨ ਆਪਣੇ ਕੋਲੇ, ਦੇਖੋ, ਚੈੱਕ ਕਰੋ ਬਾਈ ਜੀ, ਆਹ ਦੇਖੋ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਣੇ ਆ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਸਮਾਨ ਹੈ ਬਾਈ ਜੀ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ।
ਜਿਹੜੀ ਬਾਟਮ ਦਾ ਕੱਪੜਾ ਬਾਈ ਜੀ ਬਹੁਤ ਹੀ ਸੋਹਣਾ ਤੇ ਇੱਕ ਨੰਬਰ, ਬਾਟਮ ਦਾ ਕੱਪੜਾ ਵੀ ਇੱਕ ਨੰਬਰ ਆਇਆ ਬਾਈ ਜੀ। ਦੇਖੋ ਬਾਈ ਜੀ, ਜਦੋਂ ਡਿਜ਼ਾਈਨ ਦੇਖੋਗੇ ਰੂਹ ਖੁਸ਼ ਹੁੰਦੀ ਹੈ ਨਾਲ ਦੀ ਨਾਲ। ਦੇਖੋ ਬਾਈ ਜੀ, ਕੁਆਲਿਟੀ ਦੇਖੋ, ਡਿਜ਼ਾਈਨ, ਕੱਪੜਾ ਬਾਈ ਇੱਕ ਨੰਬਰ ਕੱਪੜਾ। ਜਦੋਂ ਬਾਈ ਜੀ ਆਪਾਂ ਹੱਥ ਲਾ ਕੇ ਕੱਪੜੇ ਨੂੰ ਦੇਖਦੇ ਹਾਂ, ਕੱਪੜਾ ਅਸਲ ਫੇਰ ਪਤਾ ਲੱਗਦਾ ਕੁਆਲਿਟੀ ਦਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਬਾਜੂਆਂ ਤੇ ਆਊ ਬਾਈ ਜੀ, ਬਾਜੂ ਆ ਬਾਹਾਂ ਤੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੂਰਾ ਵਧੀਆ। ਦੇਖੋ ਜਿਹੜਾ ਬਾਟਮ ਦਾ ਕੱਪੜਾ ਨਾਲ ਦਿੱਤਾ ਬਾਈ ਜੀ, ਇਹ ਵੀ ਇੱਕ ਲਾਜਵਾਬ ਕੱਪੜਾ ਬਾਈ ਜੀ। ਦੇਖੋ ਕਿੰਨਾ ਸੋਹਣਾ ਕੱਪੜਾ ਨਾਲ ਤੇ ਦੁਪੱਟਾ ਬਾਈ ਜੀ, ਤੁਹਾਨੂੰ ਪਤਾ ਹੀ ਹੈ ਦੁਪੱਟਾ ਦਾ ਬਹੁਤ ਸੋਹਣਾ ਤੇ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਬਾਈ ਜੀ। ਦੇਖੋ ਜਿੰਨੇ ਸੂਟ ਹੈ ਬਾਈ ਜੀ, 8 ਸੂਟ ਹੈ ਤੇ ਅੱਠਾਂ ਦੇ ਬਾਈ ਜੀ ਅੱਡੋ ਅੱਡੀ ਡਿਜ਼ਾਈਨ ਹੈ। ਦੇਖੋ ਕਿੰਨਾ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਬਹੁਤ ਹੀ ਸੋਹਣਾ ਤੇ ਇੱਕ ਨੰਬਰ ਬਾਈ ਜੀ। ਇਹ ਬੈਗ ਦੇ ਵਿੱਚ 8 ਸੂਟ ਹੁੰਦੇ ਆ ਬਾਈ ਜੀ, ਅਲੱਗ-ਅਲੱਗ ਸੂਟ ਤੇ ਅਲੱਗ-ਅਲੱਗ ਡਿਜ਼ਾਈਨ ਹੁੰਦੇ ਆ ਬਾਈ ਜੀ। ਦੇਖੋ, ਚੈੱਕ ਕਰੋ, ਜਿੰਨਾ ਮਰਜ਼ੀ ਮਾਲ ਲੈ ਲਓਗੇ, ਜਿੰਨੀ ਬਾਈ ਵੱਡੀ ਕੁਆਂਟੀਟੀ 'ਚ ਮਾਲ ਲਈ ਜਾਓਗੇ, ਓਨਾ ਹੀ ਬਾਈ ਜੀ ਫਾਇਦਾ। ਦੇਖੋ ਇੱਕ ਨੰਬਰ ਪਿਓਰ ਕੁਆਲਿਟੀ ਦਾ ਕੱਪੜਾ, ਨਾਲ ਬਾਈ ਜੀ ਬਾਟਮ, ਵਧੀਆ ਬਾਟਮ ਦਿੰਦੇ ਆ, ਨਾਲ ਕੱਪੜਾ ਕੁਆਲਿਟੀ ਦਾ ਲਾਇਆ, ਇਹ ਨਹੀਂ ਹੈ ਬਾਟਮ ਮਾੜੀ ਲਾ ਦਿੰਦੇ ਆ ਬਾਈ ਜੀ। ਨਾਲ 2.5 ਮੀਟਰ ਦਾ ਨਾਲ ਦੁਪੱਟਾ ਬਾਈ ਜੀ। ਇਹ ਬੈਗ ਦੇ ਵਿੱਚ ਬਾਈ ਜੀ ਕੁੱਲ 8 ਸੂਟ ਹੁੰਦੇ ਆ ਇੱਕ ਬੈਗ ਦੇ ਵਿੱਚ। ਜਿਹੜਾ ਬੰਦਾ 8 ਸੂਟ ਲੈ ਲੂ ਬਾਈ, ਇੱਕ ਬੈਗ ਲੈ ਲੂ, 395 ਰੁਪਏ ਲਾ ਕੇ ਦੇਵਾਂਗੇ ਬਾਈ ਜੀ। ਚੈਲੰਜ ਹੈ ਇਸ ਗੱਲ ਦਾ, ਰੇਟ ਦਾ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। 395 ਰੁਪਏ ਰੇਟ ਹੈ ਬਾਈ ਜੀ ਬੈਗ ਦਾ, 8 ਸੂਟ ਹੈ ਵਿੱਚ ਉਹਦੇ। 8 ਸੂਟ ਲੈਣੇ ਪੈਣਗੇ ਤਾਂ ਉਹਦਾ ਰੇਟ 395 ਰੁਪਏ ਲੱਗੂਗਾ। ਕੱਲੇ ਕੱਲੇ ਸੂਟ ਦਾ ਰੇਟ ਨਹੀਂ ਬਾਈ ਜੀ, ਕੱਲਾ ਕੱਲਾ ਸੂਟ ਅਲੱਗ ਲੱਗੂਗਾ ਜੇ ਕੱਲਾ ਕੱਲਾ ਲੈਣਾ ਹੈ। ਅਗਰ ਜੇ ਕਿਸੇ ਦੁਕਾਨਦਾਰ ਨੇ ਇਕੱਠੇ 8 ਸੂਟ ਲੈਣੇ ਆ ਤਾਂ 395 ਰੁਪਏ ਰੇਟ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਕੁਆਲਿਟੀ ਇੱਕ ਨੰਬਰ ਹੈ ਬਾਈ ਜੀ ਦੀ। ਸ਼ਿਮਰ ਆਈ ਹੈ ਬਾਈ ਜੀ ਆਲ ਓਵਰ ਕੱਪੜੇ ਤੇ, ਤਮੰਨਾ ਕੰਪਨੀ ਦਾ ਬਾਈ ਜੀ, ਰੂੰ ਵਰਗਾ ਪੋਲਾ ਮਾਲ ਆ ਬਾਈ ਜੀ। ਇੱਕ ਵਾਰੀ ਜਿਹਨੇ ਕੇਰਾਂ ਕੱਪੜਾ ਦੇਖ ਲਿਆ ਬਾਈ ਜੀ, ਆਪਾਂ ਚੈਲੰਜ ਦਿੰਦੇ ਆ ਇਸ ਗੱਲ ਦਾ ਬਾਈ ਜੀ, ਉਹ ਕੱਪੜਾ ਛੱਡ ਦੇ ਕੋਈ, ਜ਼ਿੰਮੇਵਾਰੀ ਹੈ। ਆਲ ਓਵਰ 5 ਮੀਟਰ ਕੱਪੜਾ ਦੇਵਾਂਗੇ, ਜਿਹਦੇ ਵਿੱਚ ਡਿਜ਼ਾਈਨ ਹੈ ਬਾਈ ਜੀ, ਆਪਣੇ ਕੋਲ 10-12 ਡਿਜ਼ਾਈਨ ਹੈ ਤੇ ਤਮੰਨਾ ਕੰਪਨੀ ਦਾ। ਵੱਡੀ ਗੱਲਬਾਤ ਹੈ ਬਾਈ ਜੀ, ਤਮੰਨਾ ਕੰਪਨੀ ਦੀ ਸ਼ਿਮਰ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਤੁਹਾਨੂੰ ਦਿਖਾਉਣੇ ਆ ਖੋਲ ਕੇ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜਿਹਨੇ ਬਾਈ ਜੀ ਕੇਰਾਂ ਦੇਖ ਲਿਆ ਬਾਈ ਜੀ, ਜ਼ਿੰਮੇਵਾਰੀ ਹੈ ਵੀ ਜੀ ਕੱਪੜਾ ਛੱਡ ਦੇ ਬਾਈ ਜੀ ਕੋਈ। ਬਾਈ ਜੀ ਦੇਸੀ ਘਿਓ ਆ ਜਮਾ, ਦੇਸੀ ਘਿਓ, ਫੁੱਲ ਜ਼ਿੰਮੇਵਾਰੀ ਆ। ਲਓ ਬਾਈ ਜੀ, ਐਡਾ ਸੋਹਣਾ ਕੱਪੜਾ ਬਾਈ, ਜ਼ੂਮ ਕਰਕੇ ਦੇਖ ਲਓ, ਤਮੰਨਾ ਸ਼ਿਮਰ ਆ ਬਾਈ ਜੀ ਵਿੱਚ, ਆਲ ਓਵਰ ਕੱਪੜਾ ਸ਼ਿਮਰ। ਦੇਖੋ ਡਿਜ਼ਾਈਨ ਆਪਾਂ ਇਹਦੀ ਬਾਈ 10-20 ਤੁਹਾਨੂੰ ਡਿਜ਼ਾਈਨ ਦੇ ਸਕਦੇ ਆ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੋਲਾ ਆਲ ਓਵਰ ਕੱਪੜਾ ਬਾਈ ਜੀ, 5 ਮੀਟਰ।
ਪੂਰੀ ਗੌਰ ਨਾਲ ਬਾਈ ਜੀ ਵੀਡੀਓ ਦੇਖਿਆ ਕਰੋ ਅਤੇ ਗੌਰ ਨਾਲ ਬਾਈ ਜੀ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਡਿਜ਼ਾਈਨ ਦੇਖ ਕੇ ਬਾਈ ਜੀ ਰੂਹ ਖੁਸ਼ ਹੁੰਦੀ ਹੈ ਬਾਈ ਜੀ, ਰੂਹ ਖੁਸ਼ ਡਿਜ਼ਾਈਨ ਦੇਖ ਕੇ, ਇੰਨੇ ਵਧੀਆ ਡਿਜ਼ਾਈਨ ਹੈ। ਆਹ ਚੈੱਕ ਕਰੋ ਬਾਈ ਜੀ, ਸ਼ਿਮਰ ਹੈ ਉੱਤੇ ਝਲਕਦੀ ਹੋਊ, ਤੁਹਾਨੂੰ ਦਿਸਦੀ ਹੋਊ ਬਾਈ ਜੀ ਝਲਕਦੀ। ਆਹ ਦੇਖੋ ਸ਼ਿਮਰ ਹੈ, ਆਹ ਦੇਖੋ ਸ਼ਿਮਰ ਹੈ ਬਾਈ ਜੀ, ਪਿਓਰ ਜਮਾ ਇੱਕ ਨੰਬਰ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ ਇਹਦਾ, ਜ਼ਿੰਮੇਵਾਰ ਆਂ ਜਾਂ ਲਾਂਭੇ ਦੇ, ਤੇ ਇੱਕ ਨੰਬਰ ਕੁਆਲਿਟੀ ਹੈ। ਦੇਖੋ ਬਾਈ ਜੀ, ਚੈੱਕ ਕਰੋ, ਗੌਰ ਨਾਲ ਚੈੱਕ ਕਰੋ ਬਾਈ, ਕਿੰਨੇ ਸੋਹਣੇ ਡਿਜ਼ਾਈਨ ਹੈ। ਬਰੀਕ ਮੋਟੇ ਸਾਰੇ ਡਿਜ਼ਾਈਨ ਹੈਗੇ ਬਾਈ ਜੀ ਵਿੱਚ ਆਪਣੇ ਇਹਦੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਚੈੱਕ ਕਰੋ ਡਿਜ਼ਾਈਨ, ਕੱਲਾ ਕੱਲਾ ਡਿਜ਼ਾਈਨ ਬਾਈ ਜੀ ਦੇਖਣ ਵਾਲਾ, ਰੂਹ ਖੁਸ਼ ਹੁੰਦੀ ਹੈ। ਕੰਪਨੀ ਦਾ ਕੱਪੜਾ ਬਾਈ ਜੀ, ਦੇਸੀ ਨਹੀਂ ਹੈਗਾ ਇਹ, ਤਮੰਨਾ ਕੰਪਨੀ ਦਾ ਕੱਪੜਾ। ਦੇਖੋ ਬਾਈ ਜੀ, ਜਿਹੜਾ ਇੱਕ ਵਾਰੀ ਬਾਈ ਜੀ ਲੈ ਗਿਆ ਕੱਪੜਾ, ਉਹ ਇਹ ਨਹੀਂ ਹੋ ਸਕਦਾ ਵੀ ਕੱਪੜਾ ਨਾ ਲਵੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਦੇਖੋ ਬਾਈ ਜੀ, ਡਿਜ਼ਾਈਨ ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਹੈ ਬਾਈ, ਜਿੰਨੇ ਮਰਜ਼ੀ ਲੈ ਲਿਓ ਬਾਈ ਜੀ। ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ ਹੈ, ਜੇ ਕਿਸੇ ਨੇ ਹੋਰ ਸੇਲ ਤੇ ਲੈਣਾ ਹੋਵੇ ਬਾਈ ਜੀ, ਇੱਕ ਵਾਰੀ ਜ਼ਰੂਰ ਨੰਬਰ ਮਾਰ ਕੇ ਪੁੱਛਿਆ ਕਰੋ ਤਾਂ ਕਿ ਆਪਾਂ ਨੂੰ ਬਾਈ ਜੀ ਸਹੀ ਰੇਟ ਮਿਲ ਸਕੇ। ਦੇਖੋ ਬਾਈ ਜੀ, ਕੱਪੜੇ ਦੀ ਬਾਈ ਜੀ ਆਪਾਂ ਜ਼ਿਆਦਾਤਰ ਆਪਾਂ ਵੱਧ ਕੰਪਨੀ ਦਾ ਮਾਲ ਵੇਚਦੇ ਹਾਂ ਜੀ। ਦੇਖ ਲਓ ਬਾਈ ਜੀ, ਤਮੰਨਾ ਸਟੈਂਡਰਡ ਦੀ ਕੰਪਨੀ ਹੈ ਬਾਈ ਜੀ, ਤਮੰਨਾ ਇੱਕ ਨੰਬਰ ਤੇ ਕੰਪਨੀ ਹੈ ਬਾਈ ਜੀ ਤਮੰਨਾ। ਉਹਦਾ ਮਾਲ ਆ ਜੀ ਸ਼ਿਮਰ, ਪਿਓਰ ਕਾਟਨ ਤੇ ਮਾਲ ਆ ਜੀ ਸ਼ਿਮਰ, ਪੋਲਾ ਰੂੰ ਵਰਗਾ ਕੱਪੜਾ ਪਿਆ ਜੀ, 5 ਮੀਟਰ ਦੀ ਕੱਟ ਹੈ ਬਾਈ ਜੀ, ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਇਹ ਆ ਬਾਈ ਜੀ ਸ਼ਿਮਰ। ਬਾਈ ਜੀ, ਜਿਹੜੀ ਇਹਦੀ ਕੁਆਲਿਟੀ ਹੈ ਬਹੁਤ ਹੀ ਵਧੀਆ, ਤਮੰਨਾ ਕੰਪਨੀ ਦਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ। ਜਿਹੜਾ ਇਹਦਾ ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ, 800 ਰੁਪਿਆ ਰੇਟ ਹੈ ਇਹਦਾ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ ਬਾਈ ਜੀ, ਉਹਦੇ ਵਾਸਤੇ ਵਧੀਆ ਲੈਸ ਲਾਵਾਂਗੇ ਜਚਾ ਕੇ ਜਮਾ ਬਾਈ। ਬਾਈ ਉਹਨੂੰ 800 ਰੁਪਏ ਵਿਕਵਾਵਾਂਗੇ ਉਹਦਾ। ਆਪਾਂ ਨੂੰ ਫੋਨ ਤੇ ਗੱਲ ਕਰ ਲਏ, ਆ ਕੇ ਪਤਾ ਕਰ ਲਏ ਬਾਈ ਜੀ। 800 ਰੁਪਿਆ ਕੱਲੇ ਕੱਲੇ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਰੀਸੇਲਰ, ਉਹਨੂੰ ਬਾਈ ਜੀ ਵਧੀਆ ਜਚਾ ਕੇ ਪੜਤਾ ਲਵਾਵਾਂਗੇ, ਜ਼ਿੰਮੇਵਾਰੀ ਹੈ। ਇੱਕ ਵਾਰੀ ਆ ਕੇ ਜ਼ਰੂਰ ਸਾਡੇ ਨਾਲ ਰਾਬਤਾ ਕਾਇਮ ਕਰ ਲਿਓ ਬਾਈ ਜੀ। ਹੁਣ ਆਪਾਂ ਤੁਹਾਨੂੰ ਬਾਈ ਜੀ, ਪਹਿਲਾਂ ਵੀ ਆਪਾਂ ਤੁਹਾਨੂੰ ਬਹੁਤ ਕੱਟ ਪੀਸ ਦਿਖਾਏ ਸੀ। ਇੱਧਰ ਦੇਖ ਲਓ, ਚੈੱਕ ਕਰ ਲਓ ਬਾਈ, ਢੇਰਾਂ ਢੇਰ ਪਿਆ ਕੱਟ ਪੀਸਾਂ ਦੇ, ਚੈੱਕ ਕਰ ਲਓ ਬਾਈ ਜੀ। ਉਹੀ ਬਾਈ ਜੀ ਆਪਾਂ ਤੁਹਾਨੂੰ ਦੱਸ ਰਹੇ ਹਾਂ, ਪਹਿਲਾਂ ਆਪਾਂ ਕੱਟ ਪੀਸ ਬਾਈ ਨੂੰ ਬਾਈ ਜੀ 5-4 ਦਿਨ ਹੋਏ ਵੀਡੀਓ ਪਾਈ ਸੀ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਮਤਲਬ ਕੱਟ ਪੀਸਾਂ ਦਾ। ਹੁਣ ਬਾਈ ਜੀ ਡਿਜ਼ਾਈਨ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਰੋਜ਼ ਦੀ ਰੋਜ਼ ਬਦਲੀ ਜਾਂਦਾ ਹੈ। ਡਿਜ਼ਾਈਨ ਦਿਖਾਉਣ ਦੇ ਮਾਰੇ ਬਾਈ ਜੀ ਦਿਖਾਉਣੇ ਆ, ਫਿਰ ਕਸਟਮਰ ਇਹ ਕਹਿੰਦਾ ਬਾਈ ਜੀ ਰੋਜ਼ ਦੀ ਰੋਜ਼, ਰੋਜ਼ ਰੋਜ਼ ਉਹੀ ਚੀਜ਼ ਦਿਖਾਈ ਜਾਂਦੇ ਆ। ਬਾਈ ਜੀ ਨਹੀਂ, ਆਪਾਂ ਰੋਜ਼ ਰੋਜ਼ ਚੀਜ਼ ਦਿਖਾਉਂਦੇ, ਆਪਾਂ ਇਕੱਲੇ ਖੁਦ ਡਿਜ਼ਾਈਨ ਦਿਖਾਉਣੇ ਆ। ਇਕੱਲੇ ਡਿਜ਼ਾਈਨ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਆ ਡਿਜ਼ਾਈਨ ਦੇਖ ਕੇ, ਚੈੱਕ ਕਰ ਲਓ। ਜਿਹਦਾ ਮੈਚਿੰਗ ਕਰਾਉਣਾ ਬਾਈ ਜੀ, ਮੈਚਿੰਗ ਕਰਾ ਲਓ। ਆਲ ਓਵਰ ਲੈਣਾ, ਆਲ ਓਵਰ ਲੈ ਲਓ ਬਾਈ ਜੀ। ਡਿਜ਼ਾਈਨ ਚੈੱਕ ਕਰ ਲਓ ਬਾਈ ਜੀ, ਕੱਲਾ ਕੱਲਾ ਦੇਖੋ ਬਾਈ ਜੀ ਡਿਜ਼ਾਈਨ। ਬਾਈ ਜੀ, ਮਨ ਖੁਸ਼ ਹੁੰਦਾ ਬਾਈ ਜੀ। ਦੇਖੋ, ਕੱਲੇ ਡਿਜ਼ਾਈਨ ਹੀ ਦਿਖਾਉਣੇ ਆ ਵੀਰ ਜੀ। ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦਾ, ਸੌਖਾ ਹੋ ਜਾਂਦਾ ਸਕਰੀਨਸ਼ਾਟ ਲੈਣਾ ਬਾਈ ਜੀ ਉਹਨੂੰ ਅਗਲੇ ਨੂੰ। ਦੇਖੋ, ਚੈੱਕ ਕਰੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ ਬਾਈ ਜੀ। ਬਾਈ ਜੀ, ਮਨ ਖੁਸ਼ ਹੋ ਜਾਂਦਾ, ਪਿਓਰ ਕਾਟਨ ਹੈ ਬਾਈ ਜੀ ਇਹ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਦੇਖੋ, ਚੈੱਕ ਕਰੋ। ਦੇਖੋ ਬਾਈ ਜੀ, ਡਿਜ਼ਾਈਨ ਜਮਾ ਹੱਸਦਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਹ ਡਿਜ਼ਾਈਨ ਦੀ। ਇੰਨਾ ਸੋਹਣਾ ਕੱਪੜਾ ਬਾਈ ਜੀ, ਰੇਸ਼ਮ ਵਰਗਾ ਕੱਪੜਾ ਹੈ, ਜੀ ਕਰਦਾ ਮੱਲੋ ਮੱਲੀ ਲਿਜਾਣ ਨੂੰ ਬਾਈ ਜੀ। ਦੇਖੋ ਚੀਜ਼ ਦੇਖੋ ਕੁਆਲਿਟੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ, ਚੈੱਕ ਕਰੋ। ਇਹ ਬਾਈ ਜੀ ਕੱਟ ਪੀਸ ਹੈ ਆਪਣੇ ਕੋਲੇ, ਮੈਚਿੰਗ ਲੈਣਾ ਹੈ ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈਣਾ ਬਾਈ ਜੀ ਆਲ ਓਵਰ ਲੈ ਸਕਦੇ ਹੋ। ਜੇ ਕੱਲਾ ਇੱਕ ਕੱਟ ਪੀਸ ਲੈਣਾ ਬਾਈ ਜੀ, ਉਹ ਵੀ ਲੈ ਸਕਦੇ ਹੋ। ਜਿਹੜੀ ਇਹਦੀ ਕੱਟ ਹੈ ਬਾਈ ਜੀ, 3.5 ਮੀਟਰ ਹੈਗੀ, 3.5 ਮੀਟਰ ਦੀ ਕੱਟ ਦਿੰਦੇ ਆ, ਡੇਢ ਦਾ ਪਣਾ ਬਾਈ ਜੀ, ਯਾਦ ਰੱਖਿਓ। ਬਹੁਤ ਹੀ ਵਧੀਆ ਇਹਦਾ ਰਿਸਪੌਂਸ ਮਿਲ ਰਿਹਾ ਬਾਈ ਜੀ, ਪੂਰੀ ਜ਼ਿੰਮੇਵਾਰੀ ਹੈ। ਕੱਪੜਾ ਬਹੁਤ ਹੀ ਜ਼ਿਆਦਾ ਇਹ ਵਿਕ ਰਿਹਾ ਹੈ। ਦੇਖੋ ਬਾਈ ਜੀ, ਕੱਪੜਾ ਦੇਖੋ ਬਾਈ ਜੀ, ਮਨ ਖੁਸ਼ ਹੁੰਦਾ, ਇੱਕ ਨੰਬਰ ਕੁਆਲਿਟੀ ਹੈ। ਦੇਖੋ, ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ, ਦੇਖੋ, ਆ ਦੇਖੋ ਬਾਈ, ਆਪਾਂ ਬਾਰ-ਬਾਰ ਤੁਹਾਨੂੰ ਇਹੀ ਦੱਸ ਰਹੇ ਹਾਂ ਵੀ ਜਿਹੜਾ ਇਹ ਕਾਟਨ ਦਾ ਕੱਪੜਾ ਬਾਈ ਜੀ, ਅਸੀਂ ਡੈਮੋ ਕਰੀ ਹੋਈ ਹੈ, ਇਹਨੂੰ ਧੋਤਾ ਹੋਇਆ ਸਰਫ ਪਾ ਕੇ ਬਾਈ ਜੀ, ਪੂਰੀ ਵਧੀਆ ਗੱਲਬਾਤ ਹੈ, ਕੋਈ ਇਹਦਾ ਰੰਗ ਫੇਟ ਨਹੀਂ ਹੁੰਦਾ। ਦੇਖਿਆ ਬਾਈ ਜੀ, ਜ਼ਿੰਮੇਵਾਰੀ ਹੈ। 3.5 ਮੀਟਰ ਦੀ ਕੱਟ ਹੈ ਬਾਈ ਜੀ ਇਹਦੀ, ਡੇਢ ਦਾ ਪਣਾ ਹੈਗਾ। ਜੇ ਕੱਟ ਪੀਸ ਲੈਣਾ ਹੈ, ਕੱਟ ਪੀਸ ਇਕੱਲਾ ਲੈ ਲਓ, ਆਲ ਓਵਰ ਲੈ ਲਓ, ਮੈਚਿੰਗ ਲੈ ਲਓ। ਕੁੱਲ ਰੇਟ 350 ਰੁਪਿਆ ਰੇਟ ਹੈ ਬਾਈ ਜੀ ਇਹਦਾ ਕੱਟ ਪੀਸ ਦਾ। ਬਹੁਤ ਹੀ ਵਧੀਆ ਕੁਆਲਿਟੀ ਹੈ ਬਾਈ ਜੀ, ਇੱਕ ਨੰਬਰ। ਸਸਤੇ ਵਾਲਾ ਲੈਣਾ, ਸਸਤੇ ਵਾਲਾ ਵੀ ਮਿਲ ਜੂ, ਪਰ ਬਾਈ ਜੀ ਇਹ ਪਿਓਰ ਕਾਟਨ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਅਸੀਂ ਤਾਂ ਬਾਈ ਜੀ ਪਹਿਲ ਇਹਨੂੰ ਦੇ ਕੇ ਰਾਜੀ ਹਾਂ, ਕਿਉਂਕਿ ਅਗਲੇ ਦੇ ਬਾਈ ਜੀ ਰੁਪਈਏ ਲਾ ਕੇ ਜਾਂਦਾ ਹੰਢ ਜੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਜਿੰਨੀ ਲੋੜ ਹੈ। ਇੱਧਰ ਬਾਈ ਜੀ ਦੇਖੋ, ਕੱਟ ਪੀਸ ਬਹੁਤ ਹੀ ਜ਼ਿਆਦਾ ਪਿਆ ਆਪਣੇ ਕੋਲੇ, ਜਿੰਨਾ ਮਰਜ਼ੀ ਲੋੜ ਹੈ ਓਨਾ ਲੈ ਸਕਦਾ ਬਾਈ ਜੀ। ਇਹਦਾ ਕੁੱਲ ਰੇਟ 350 ਰੁਪਿਆ ਰੇਟ ਹੈ ਬਾਈ ਜੀ ਇੱਕ ਸੂਟ ਦਾ। ਦੋ ਕੱਟ ਪੀਸ ਲੈ ਲਓ, ਭਾਵੇਂ ਆਲ ਓਵਰ ਲੈ ਲਓ, 3.5 ਮੀਟਰ ਦਾ 350 ਰੁਪਿਆ ਰੇਟ ਹੈ ਬਾਈ ਜੀ। ਬਸ ਇਹੀ ਬੇਨਤੀ ਕਰਦੇ ਹਾਂ, ਇੱਕ ਤਾਂ ਸ਼ੇਅਰ ਬਾਈ ਜੀ ਜਰੂਰ ਕਰਿਆ ਕਰੋ, ਸਬਸਕ੍ਰਾਈਬ ਸ਼ੇਅਰ ਬਾਈ ਬਣ ਕੇ ਜਰੂਰ ਕਰਿਆ ਕਰੋ, ਤਾਂ ਕਿ ਇਹ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਤੇ ਗਾਹਾਂ ਵਾਸਤੇ ਫਿਰ ਵੀ ਆਪਾਂ ਇੱਕ ਦੋ ਦਿਨਾਂ ਨੂੰ ਵੀਡੀਓ ਫਿਰ ਲੈ ਕੇ ਆਵਾਂਗੇ। ਸਾਥੋਂ ਬਾਈ ਜੀ ਮਾਫੀ ਚਾਹੁੰਦੇ ਆ, ਵੀਡੀਓ ਮੱਲੋ ਮੱਲੀ ਲੇਟ ਹੋ ਜਾਂਦੀ ਹੈ, ਕਿਉਂਕਿ ਜਿੰਨਾ ਕੁ ਮਾਲ ਆਉਂਦਾ ਉਹ ਨਾਲ ਦੀ ਨਾਲ ਓਨਾ ਕੁ ਸੇਲ ਹੋ ਜਾਂਦਾ ਹੈ, ਤੇ ਇਹਦਾ ਕਾਰਨ ਹੀ ਇਹ ਬਣਦਾ, ਤਾਂ ਸਾਥੋਂ ਇੱਕ ਦੋ ਦਿਨ ਲੇਟ ਹੋ ਜਾਂਦੇ। ਮਾਫੀ ਚਾਹੁੰਦੇ ਹਾਂ ਇਸ ਗੱਲ ਤੇ, ਗਲਤੀ ਫਲਤੀ ਹੋ ਗਈ ਤਾਂ ਵੀ ਵੀਰੇ ਮਾਫ ਕਰ ਦਿਆ ਕਰੋ, ਤਾਂ ਕਿ ਜਦੋਂ ਆਪਾਂ ਬਣਾਉਣੇ ਆ ਕੋਈ ਨਾ ਕੋਈ ਲਫ਼ਜ਼ ਤਾਂ ਕਿਸੇ ਦੇ ਸ਼ਾਨ ਦੇ ਖਿਲਾਫ ਜਾਂਦਾ ਹੋਵੇ, ਤਾਂ ਵੀ ਮਾਫੀ ਚਾਹੁੰਦੇ ਹਾਂ ਇਸ ਗੱਲ ਤੇ ਬਾਈ। ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਕੱਲ੍ਹ ਨੂੰ ਪਰਸੋਂ ਨੂੰ ਫਿਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਬਾਈ ਜੀ, ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।